ਹਾਂਜੀ, ਆਜੋ ਦੋਸਤੋ, ਅੱਜ ਆਪਾਂ ਗੱਲ ਕਰੀਏ ਵਰਮੀ ਕੰਪੋਸਟ ਬਾਰੇ, ਜਿਹਨੂੰ ਗਡੋਆ ਖਾਦ ਕਹਿੰਦੇ ਆ, ਉਹਦੇ ਬਾਰੇ ਗੱਲਬਾਤ। ਆਹ ਦੇਖੋ ਜੀ, ਮੇਰੇ ਇੱਕ ਬੈੱਡ ਲਾਇਆ ਸੀ ਪਹਿਲਾਂ, ਹੁਣ ਇਹ ਤੋਂ ਦੋ ਬੈੱਡ ਬਣਾ ਲਏ ਆ। ਅਤੇ ਇਹ ਜਦੋਂ ਤੋਂ ਮੈਂ ਇਹ ਲਾਇਆ, ਉਦੋਂ ਬਾਅਦ ਮੈਂ ਰੂੜੀ ਦੀ ਖਾਦ ਵੀ ਨਹੀਂ ਇਸ ਵਾਹਣ ਦੇ ਵਿੱਚ ਪਾਈ, ਇਹੀ ਵਰਤੋਂ ਕਰਦਾ। ਔਰਗੈਨਿਕ ਲਈ ਇਹ ਵਰਮੀ ਕੰਪੋਸਟ ਬਹੁਤ ਜ਼ਰੂਰੀ ਹੈ, ਕਿਉਂਕਿ ਇਹਦੇ ਵਿੱਚ ਜਿਹੜੇ ਆਪਣੇ ਬੂਟਿਆਂ ਨੂੰ, ਸਬਜ਼ੀਆਂ ਵਗੈਰਾ ਨੂੰ, ਫਸਲਾਂ ਨੂੰ ਤੱਤ ਚਾਹੀਦੀ ਹੈ ਨਾ, ਬਾਰਾਂ ਤੇਰਾਂ ਤੱਤ ਇਹਦੇ ਵਿੱਚ ਪਾਏ ਜਾਂਦੇ ਆ। ਅਤੇ ਇਹਦੀ ਮੈਂ ਸੇਲ ਵੀ ਕਰ ਸਕਦਾ। ਇਹ ਗਡੋਏ ਆਪਣੇ ਆਪ ਵਧੀ ਵੀ ਜਾਂਦੇ ਆ, ਨਾਲੇ ਰੇਹ ਬਣਾਈ ਜਾਂਦੇ, ਨਾਲੇ ਆਪਣੇ ਆਪ ਵਧੀ ਜਾਂਦੇ। ਸੋ ਇਹ ਵੀ ਬਹੁਤ ਵਧੀਆ ਇੱਕ ਤਰੀਕਾ ਘਰੇ ਆ ਖਾਦ ਬਣਾਉਣ ਦਾ। ਸੋ ਹੋਰ ਵਧੇਰੇ ਜਾਣਕਾਰੀ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਕਮੈਂਟ ਜ਼ਰੂਰ ਕਰਿਓ।